ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Vir Singh Ji ਦੀਆਂ ਕੁਝ ਯਾਦਾਂ ਆਪ ਜੀ ਨੂੰ ਪੜ੍ਹ ਕੇ ਸਰਵਣ ਕਰਾ ਰਹੇ ਸੀ। ਜਿੰਨੇ ਭਾਈ ਸਾਹਿਬ ਜੀ ਇੱਕ ਉੱਚ ਕੋਟੀ ਦੇ ਸੰਤ ਸਨ, ਓਨੇ ਹੀ ਉੱਚ ਕੋਟੀ ਦੇ ਗ੍ਰਹਿਸਤ ਧਰਮੀ ਵੀ ਸਨ। ਆਪ ਜੀ ਬੜੇ ਫਰਮਾਬਰਦਾਰ ਸਨ। ਕਿਸੇ ਨਾਲ ਕਦੀ ਵੀ ਕੋਈ ਮਤਭੇਦ ਨਹੀਂ ਸੀ ਹੋਇਆ। ਇੱਕ ਵਾਰੀ ਬਸ ਛੋਟਾ ਜਿਹਾ ਮਤਭੇਦ ਕੇਵਲ ਉਹਨਾਂ ਦੇ ਪਿਤਾ ਜੀ ਨਾਲ ਆਪ ਜੀ ਦਾ ਹੋਇਆ ਸੀ। ਉਹ ਕੀ ਸੀ, ਆਓ ਆਪ ਜੀ ਨੂੰ ਪੜ੍ਹ ਕੇ ਸਰਵਣ ਕਰਾ ਰਹੇ ਹਾਂ। ਸਿਰਲੇਖ ਹੈ ਗ੍ਰਹਿਸਤ ਧਰਮੀ, ਹਾਊਸ ਹੋਲਡਰ। ਆਪ ਜੀ ਫਰਮਾਬਰਦਾਰ ਸਪੋਤਰੇ, ਫਰਮਾਬਰਦਾਰ ਸਪੁੱਤਰ, ਆਦਰਸ਼ਕ ਵੀਰ, ਆਦਰਸ਼ਕ ਪਤੀ, ਆਦਰਸ਼ਕ ਪਿਤਾ, ਆਦਰਸ਼ਕ ਨਾਨਾ, ਆਦਰਸ਼ਕ ਮਿੱਤਰ, ਆਦਰਸ਼ਕ ਪ੍ਰਾਹੁਣਾਚਾਰ ਸੀ। ਕਿਸੇ ਰਿਸ਼ਤੇਦਾਰ, ਮਿੱਤਰ ਜਾਂ ਪ੍ਰਾਹੁਣੇ ਨੂੰ ਆਪ ਜੀ ਦੇ ਵਰਤਾਵ ਤੇ ਕਦੀ ਕੋਈ ਇਤਰਾਜ਼ ਨਹੀਂ ਹੋਇਆ। ਸਵੇਰ ਦੇ ਨਾਸ਼ਤੇ, ਦੁਪਹਿਰ ਦੇ ਖਾਣੇ, ਸ਼ਾਮ ਦੀ ਚਾਹ ਤੇ ਰਾਤ ਦੇ ਖਾਣੇ ਵੇਲੇ 4-5 ਜਾਂ ਵੱਧ ਸਤਸੰਗੀ ਰੋਜ਼ ਆਉਂਦੇ ਸਨ। ਆਪ ਤੇ ਆਪ ਜੀ ਦੀ ਸਤਿਕਾਰਯੋਗ ਧਰਮ ਪਤਨੀ ਨੇ ਸਭ ਨੂੰ ਖਿੜੇ ਮੱਥੇ ਮਿਲਣਾ ਤੇ ਖੁਸ਼ ਹੋ ਕੇ ਵਧੀਆ ਤੋਂ ਵਧੀਆ ਭੋਜਨ ਪਰੋਸਣੇ। ਪੁੰਨ ਦਾਨ ਕਾ ਕਰੇ ਸ਼ਰੀਰ, ਸੋ ਗਿਰਹਈ ਗੰਗਾ ਕਾ ਨੀਰ। ਭਾਈ ਸਾਹਿਬ ਜੀ ਆਪਣੇ ਬਜ਼ੁਰਗਾਂ ਦਾ ਤੇ ਹੋਰ ਆਪਣੇ ਤੋਂ ਵੱਡੀ ਉਮਰ ਵਾਲਿਆਂ ਦਾ ਬੜਾ ਸਤਿਕਾਰ ਕਰਦੇ ਸਨ। ਕਦੀ ਵੀ ਉਹਨਾਂ ਦੇ ਹੁਕਮ ਦੀ ਉਲੰਘਣਾ ਨਹੀਂ ਕੀਤੀ। ਸਾਰੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਆਪ ਜੀ ਦਾ ਆਪਣੇ ਪਿਤਾ ਜੀ ਨਾਲ ਕੇਵਲ ਮਤਭੇਦ ਯਾਨੀ ਡਿਫਰੈਂਸ ਆਫ ਓਪੀਨੀਅਨ ਹੋਇਆ। ਉਹ ਇਸ ਤਰ੍ਹਾਂ ਸੀ ਕਿ ਅੰਮ੍ਰਿਤਸਰ ਵਿੱਚ ਰਿਵਾਜ ਸੀ, ਜੋ ਹਾਲੇ ਵੀ ਹੈ, ਕਿ ਮੱਸਿਆ ਦੀ ਰਾਤ ਸ਼ਹਿਰ ਦੇ ਲੋਕ ਲੰਗਰ, ਖਾਸ ਕਰਕੇ ਖੀਰ ਬਣਾ ਕੇ ਗੱਡਿਆਂ ਤੇ ਸਵਾਰ ਹੋ ਕੇ ਤਰਨ ਤਾਰਨ ਜਾਂਦੇ ਸਨ। ਐਸੀ ਇੱਕ ਯਾਤਰਾ ਵਿੱਚ ਜਿਸ ਬੀਬੀ ਨਾਲ ਆਪ ਜੀ ਦੀ ਕੁੜਮਾਈ ਹੋਈ ਸੀ, ਉਹ ਗੱਡੇ ਤੋਂ ਡਿੱਗ ਪਈ ਤੇ ਉਹਨਾਂ ਦੀ ਇੱਕ ਟੰਗ ਟੁੱਟ ਗਈ ਤੇ ਉਹ ਬੀਬੀ ਲੰਗੜਾਉਣ ਲੱਗ ਪਈ। ਆਪ ਜੀ ਦੇ ਪਿਤਾ ਜੀ ਨੇ ਸਮਝਾਇਆ ਕਿ ਬੇਟਾ, ਤੁਸੀਂ ਚੰਗੇ ਲਿਖਾਰੀ ਹੋ, ਤੁਹਾਨੂੰ ਵੱਡੇ ਵੱਡੇ ਲੋਕਾਂ ਨਾਲ ਵਾਹ ਪੈਣਾ ਹੈ, ਲੰਗੜੀ ਅਰਧਾਂਗਣੀ ਸ਼ੋਭਾ ਨਹੀਂ ਦਿੰਦੀ। ਅਸੀਂ ਇਹ ਕੁੜਮਾਈ ਤੋੜ ਕੇ ਹੋਰ ਜਗ੍ਹਾ ਕਰ ਦਿੰਦੇ ਹਾਂ। ਆਪ ਜੀ ਨੇ ਬੜੇ ਅਦਬ ਤੇ ਸਤਿਕਾਰ ਨਾਲ ਕਿਹਾ ਕਿ ਪਿਤਾ ਜੀ, ਜੇ ਬੀਬੀ ਦੀ ਟੰਗ ਵਿਆਹ ਹੋਣ ਤੋਂ ਬਾਅਦ ਟੁੱਟਦੀ, ਫਿਰ ਤੁਸੀਂ ਕੀ ਕਰਦੇ? ਵਾਹਿਗੁਰੂ ਜੀ ਜੋ ਕਰਦੇ ਹਨ, ਭਲਾ ਹੁੰਦਾ ਹੈ।
ਇਹ ਉੱਤਰ ਸੁਣ ਕੇ ਪਿਤਾ ਜੀ ਲਾਜਵਾਬ ਹੋ ਗਏ ਤੇ ਸ਼ਾਦੀ ਉਸੇ ਬੀਬੀ ਨਾਲ ਹੀ ਹੋਈ। ਇਹ ਸੀ ਇਸ ਨੌਜਵਾਨ ਮਹਾਪੁਰਸ਼ ਦਾ ਚਰਿੱਤਰ। ਵਾਹਿਗੁਰੂ ਜੀ ਦੀ ਬਖਸ਼ਿਸ਼ ਦੇਖੋ ਕਿ ਆਪ ਜੀ ਦੀ ਧਰਮ ਪਤਨੀ, ਜਿਸ ਸਤਿਕਾਰਯੋਗ ਬੀਬੀ ਦਾ ਨਾਮ ਸਰਦਾਰਨੀ ਚਤਰ ਕੌਰ ਸੀ, ਭਾਈ ਸਾਹਿਬ ਜੀ ਦੇ ਇਤਨੀ ਅਨੁਕੂਲ ਹੋ ਗੁਜ਼ਰੀ ਕਿ ਇਹ ਇੱਕ ਆਦਰਸ਼ਕ ਜੋੜੀ ਬਣ ਗਈ। ਭਾਈ ਸਾਹਿਬ ਜੀ ਦੀ ਹਰ ਸਹੂਲਤ ਦਾ ਧਿਆਨ ਰੱਖਦੀ, ਘਰ ਵਿੱਚ ਸਤਸੰਗੀਆਂ ਦੀ ਭਰਮਾਰ ਰਹਿੰਦੀ, ਪਰ ਆਪ ਜੀ ਸਭ ਨੂੰ ਹੱਸ-ਹੱਸ ਕੇ ਤੇ ਖਿੜੇ ਮੱਥੇ ਲੰਗਰ ਛਕਾਣਾ ਤੇ ਘਰ ਦੀ ਸੰਭਾਲ ਦੀ ਸਾਰੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।